ਸਰ, ਮੇਰਾ ਨਾਮ ਰਿਸ਼ਪਾਲ ਸਿੰਘ ਹੈ। ਮੈਂ ਗਾਂਧੀ ਸਰ ਨੂੰ 2017 ਦੇ ਵਿੱਚ ਮਿਲਿਆ ਸੀ। ਉਹਦੇ ਵਿੱਚ ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਸੀ ਕਿ ਜਦੋਂ ਵੀ ਤੁਸੀਂ ਸਾਡੇ ਕੋਲ ਆਓਗੇ, ਅਸੀਂ ਤੁਹਾਡੇ ਨਾਲ ਸਹੀ ਡੀਲ ਕਰਾਂਗੇ, ਖਰੇ ਉਤਰਾਂਗੇ। ਉਹਨਾਂ ਕੋਲ ਮੈਂ ਘੱਟ ਤੋਂ ਘੱਟ ਸੱਤ ਵੀਜ਼ੇ ਲਵਾਏ ਤੇ ਸੱਤੀ ਸਕਸੈਸ ਹੋਏ ਨੇ। ਮੈਨੂੰ ਬਹੁਤ ਖੁਸ਼ੀ ਆ ਤੇ ਅਸੀਂ ਬਹੁਤ ਧੰਨਵਾਦ ਕਰਦੇ ਗਾਂਧੀ ਸਰ ਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਤਰੀਕੇ ਨਾਲ, ਉਹਨਾਂ ਦਾ ਸਟਾਫ ਆ ਜੋ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਜਿੰਨੇ ਵੀ ਵੀਜ਼ੇ ਆਏ ਨੇ, ਸਾਰੇ ਸਕਸੈਸ ਹੋਏ ਨੇ। ਧੰਨਵਾਦ ਜੀ।
My name is Karanpreet Kaur. ਮੈਂ ਆਪਣਾ ਵੀਜ਼ਾ gandhisir.com ਤੋਂ ਲਗਵਾਇਆ ਹੈ ਤੇ ਇੱਥੋਂ ਦੀ ਮੇਰਾ ਐਕਸਪੀਰੀਅੰਸ ਬਹੁਤ ਵਧੀਆ ਰਿਹਾ, because ਸਾਰੇ ਟੀਚਰਸ ਨੇ, ਸਟਾਫ ਨੇ ਬਹੁਤ ਹੈਲਪ ਕੀਤੀ ਹੈ ਸਾਡੀ ਵੀਜ਼ਾ ਲਗਵਾਉਣ ਦੇ ਵਿੱਚ। ਜਦੋਂ ਵੀ ਕੋਈ ਡਾਊਟ ਹੋਇਆ, ਸਾਰਾ ਕਲੀਅਰ ਕੀਤਾ ਗਿਆ ਐਟ ਅ ਟਾਈਮ। ਤੇ ਕਹਿੰਦੇ ਮੈਂ ਬਹੁਤ ਥੈਂਕਫੁਲ ਹਾਂ ਸਾਰੇ ਟੀਮ ਦੀ, because ਇਹਨਾਂ ਨੇ ਟਾਈਮ ਤੇ ਮੇਰਾ ਵੀਜ਼ਾ ਲਗਵਾ ਕੇ ਦਿੱਤਾ। ਐਜ਼ ਕਿ ਹੁਣ ਬਹੁਤ ਸਾਰੀਆਂ ਪ੍ਰੋਬਲਮਸ ਚੱਲ ਰਹੀਆਂ ਸੀ ਵੀਜ਼ੇ ਰਿਗਾਰਡਿੰਗ, ਬਟ ਇਹਨਾਂ ਨੇ ਪ੍ਰੋਪਰ ਟਾਈਮ ਤੇ ਮੇਰਾ ਵੀਜ਼ਾ ਲਗਵਾ ਕੇ ਦਿੱਤਾ। So I am very thankful to all the team of gandhisir.com. Thank you so much.
ਮੇਰਾ ਨਾਮ ਹੁਸਨਪ੍ਰੀਤ ਸਿੰਘ ਹੈ। ਅੱਜ ਤੋਂ 3 ਕੁ ਮਹੀਨੇ ਪਹਿਲਾਂ ਮੈਂ ਆਪਣਾ ਵੀਜ਼ਾ ਲਗਵਾਇਆ ਤੇ ਮੇਰਾ ਅੱਜ ਵੀਜ਼ਾ ਰਿਸੀਵ ਹੋਇਆ ਵਿਦ ਪਾਸਪੋਰਟ। ਤੇ ਮੇਰਾ ਐਕਸਪੀਰੀਅੰਸ gandhisir.com ਨਾਲ ਬਹੁਤ ਵਧੀਆ ਰਿਹਾ। ਇਹਨਾਂ ਨੇ ਹਰੇਕ ਚੀਜ਼ 'ਚ ਮੇਰੀ ਹੈਲਪ ਕੀਤੀ ਤੇ ਸਮੇਂ ਸਿਰ ਮੇਰਾ ਪਾਸਪੋਰਟ ਵੀ ਰਿਸੀਵ ਹੋ ਗਿਆ ਤੇ ਮੈਂ ਨਾ ਬਹੁਤ ਜ਼ਿਆਦਾ ਥੈਂਕਫੁਲ ਕਰਦਾ। Thank you.